ਬੰਨੋ ਨੇ ਤੈਅ ਕਰ ਲਿਆ ਕਿ ਅੰਕਿਤਾ ਤੇ ਬੱਚੇ ਦਾ ਬਾਪ ਜੋ ਵੀ ਹੋਇਆ ਛੱਡੇਗੀ ਨਹੀਂ। ਕੁਝ ਜਾਂਚ ਪੜਤਾਲ ਤੋਂ ਬਾਅਦ ਬੰਨੋ ਨੇ ਪਤਾ ਕੀਤਾ ਕਿ ਅੰਕਿਤਾ ਜਿਸ ਮੁੰਡੇ ਨਾਲ ਪਿਆਰ ਕਰਦੀ ਸੀ, ਉਹ ਉਸ ਦੇ ਸ਼ਹਿਰ ਵਿੱਚ ਰਹਿੰਦਾ ਸੀ। ਅਗਲੇ ਹੀ ਦਿਨ ਬੰਨੋ ਉਸਦੇ ਘਰ ਗਈ। ਅਸਲ ਵਿੱਚ ਉਸ ਮੁੰਡੇ ਦਾ ਨਾਮ ਸਾਹਿਲ ਸੀ। ਸਾਹਿਲ ਦੇ ਘਰ ਸਾਹਿਲ ਤੇ ਸਾਹਿਲ ਦੀ ਮਾਂ ਤ੍ਰਿਪਤੀ ਰਹਿੰਦੀ ਸੀ। ਬੰਨੋ ਨੂੰ ਦੇਖ ਕੇ ਸਾਹਿਲ ਨੇ ਪਛਾਣ ਲਿਆ, ਪਰ ਪਤੀ ਨੇ ਉਸਨੂੰ ਨਾ ਪਹਿਚਾਣਿਆ। ਫਿਰ ਵੀ ਤ੍ਰਿਪਤੀ ਨੇ ਉਸਨੂੰ ਬੈਠਣ ਲਈ ਕਿਹਾ। ਸਾਹਿਲ ਦਾ ਘਰ ਬਹੁਤ ਵੱਡਾ ਸੀ। ਘਰ ਦਾ ਕੰਮ ਕਰਨ ਲਈ ਨੌਕਰ ਰੱਖੇ ਹੋਏ ਸੀ। "ਹਾਂਜੀ ਬੇਟਾ, ਤੁਸੀਂ ਕੌਣ? ਮੈਂ ਤੁਹਾਨੂੰ ਪਹਿਲੀ ਵਾਰ ਦੇਖਿਆ ਜੇ।" "ਮਾਂ ਜੀ, ਮੇਰਾ ਨਾਮ ਬੰਨੋ ਹੈ ਤੇ ਮੈਂ ਸਾਹਿਲ ਬਾਰੇ ਗੱਲ ਕਰਨ ਆਈ ਆਂ।" "ਹਾਂ ਪੁੱਤ ਬੋਲ, ਕੀ ਗੱਲ ਕਰਨੀ ਜੇ?" "ਰਮੇਸ਼ ਓਏ ਰਮੇਸ਼, ਮੇਰੀ ਧੀ ਆਈ ਏ, ਚਾਹ ਪਾਣੀ ਕਰ ਤੇ ਨਾਲੇ ਕੁਝ ਖਾਣ ਨੂੰ ਵੀ ਲੈ ਆਵੀਂ।" "ਮਾਂ ਜੀ, ਤੁਹਾਡੀ ਸੋਚ ਕਿੰਨੀ ਚੰਗੀ ਏ, ਪਰ ਸਾਹਿਲ ਮਾਫ਼ ਕਰਨਾ, ਪਰ ਸਾਹਿਲ ਨੇ ਜੋ ਵੀ ਕੀਤਾ ਬਹੁਤ ਗਲਤ ਕੀਤਾ ਏ।" "ਕੀ ਕੀਤਾ ਪੁੱਤ, ਮੈਨੂੰ ਦੱਸ, ਮੈਂ ਹੁਣੇ ਕੰਨ ਖਿੱਚਦੀ ਆਂ ਇਸ ਨਲਾਇਕ ਦੇ।" "ਆਂਟੀ ਜੀ, ਤੁਹਾਡਾ ਬੇਟਾ ਕਿਸੇ ਕੁੜੀ ਨਾਲ ਪਿਆਰ ਕਰਦਾ ਸੀ, ਨਾਲ ਜਿਉਣ ਮਰਨ ਦੇ ਵਾਅਦੇ ਕਰਦਾ ਸੀ। ਨਾਲ ਮਰਨਾ ਤਾਂ ਦੂਰ ਜਿਉਣਾ ਵੀ। ਜਦ ਉਹ ਕੁੜੀ ਪ੍ਰੈਗਨੈਂਟ ਹੋ ਗਈ ਤਾਂ ਇਸ ਮੁੰਡੇ ਨੇ ਉਸਨੂੰ ਛੱਡ ਦਿੱਤਾ।" "ਕੀ ਗੱਲ ਕਹਿ ਰਹੀ ਏਂ ਬੰਨੋ?" "ਸਾਹਿਲ, ਮੈਂ ਤੈਨੂੰ ਪੁੱਛ ਰਹੀ ਆਂ, ਕੌਣ ਹੈ ਉਹ ਕੁੜੀ?" ਤ੍ਰਿਪਤੀ ਨੇ ਗੁੱਸੇ ਵਿੱਚ ਸਾਹਿਲ ਨੂੰ ਪੁੱਛਿਆ। "ਮੰਮੀ, ਮੈਂ ਡਰ ਗਿਆ ਸੀ, ਮੈਨੂੰ ਲੱਗਿਆ ਕਿ ਤੁਹਾਨੂੰ ਉਹ ਕੁੜੀ ਪਸੰਦ ਨਹੀਂ ਆਏਗੀ। ਵੈਸੇ ਵੀ ਪਿਤਾ ਜੀ ਨਹੀਂ ਰਹੇ, ਮੈਂ ਤੁਹਾਨੂੰ ਦੁਖੀ ਨਹੀਂ ਦੇਖ ਸਕਦਾ।" ਸਾਹਿਲ ਨੇ ਕਿਹਾ। "ਮੂਰਖਾ, ਕਿੰਨੀ ਵੱਡੀ ਗਲਤੀ ਕੀਤੀ ਏ, ਜਾ ਤੂੰ ਮੇਰੀ ਨੂੰਹ ਰਾਣੀ ਨੂੰ ਲੈ ਕੇ ਆ। ਉਹ ਜਿਹੋ ਜਿਹੀ ਵੀ ਹੈ ਪਰ ਮੈਨੂੰ ਪਸੰਦ ਹੈ।" ਤ੍ਰਿਪਤਾ ਨੇ ਕਿਹਾ। ਉਸੇ ਵਕਤ ਸਾਹਿਲ ਨੇ ਨਾ ਦੇਰ ਕਰਦੇ ਹੋਏ ਗੱਡੀ ਕੱਢੀ ਤੇ ਅੰਕਿਤਾ ਨੂੰ ਲੈਣ ਗਿਆ। ਅੰਕਿਤਾ ਸਰੋਜ ਦੇ ਘਰ ਸੀ। ਸਾਹਿਲ ਦੇ ਪਿੱਛੇ ਬੰਨੋ ਤੇ ਤ੍ਰਿਪਤਾ ਵੀ ਪਹੁੰਚ ਗਏ। "ਅੰਕਿਤਾ, ਅੰਕਿਤਾ।" ਸਾਹਿਲ ਨੇ ਆਵਾਜ਼ ਲਗਾਈ। ਅੰਕਿਤਾ ਸਾਹਿਲ ਕੋਲ ਆਈ ਤੇ ਬੋਲੀ, "ਹਾਂ, ਹੁਣ ਕੀ ਕੰਮ ਏ?" "ਹੁਣ ਹੋਰ ਕੀ ਕਰਨਾ, ਮੈਨੂੰ ਮਾਫ਼ ਕਰ ਦੇ ਅੰਕਿਤਾ, ਮੈਂ ਡਰ ਗਿਆ ਸੀ, ਪਰ ਸੱਚ ਇਹੀ ਹੈ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਪਲੀਜ਼ ਮੇਰੇ ਨਾਲ ਚੱਲ, ਆਪਾਂ ਇੱਕ ਨਹੀਂ ਇੱਕ ਨਵੀਂ ਸ਼ੁਰੂਆਤ ਕਰਾਂਗੇ।" ਸਾਹਿਲ ਨੇ ਕਿਹਾ। "ਸੱਚ ਕਹਿ ਰਹੇ ਹੋ ਸਾਹਿਲ, ਤੁਸੀਂ ਮੇਰੇ ਨਾਲ ਵਿਆਹ ਕਰੋਗੇ?" ਸਾਰੇ ਬਹੁਤ ਖੁਸ਼ ਸੀ। ਇਹ ਸਭ ਬੰਨੋ ਦੇ ਕਰਕੇ ਹੋਇਆ ਸੀ। ਅੰਕਿਤਾ ਨੇ ਬੰਨੋ ਤੋਂ ਮਾਫ਼ੀ ਮੰਗਦਿਆਂ ਕਿਹਾ, "ਬੰਨੋ, ਮੈਨੂੰ ਮਾਫ਼ ਕਰ ਦੇ, ਮੈਂ ਤੇਰਾ ਘਰ ਘਰ ਤੋੜਨ ਚੱਲੀ ਸੀ, ਪਰ ਤੂੰ ਤਾਂ ਮੇਰਾ ਘਰ ਜੋੜਿਆ ਹੈ। ਮੈਂ ਸਰੋਜ ਨੂੰ ਵੀ ਇਹੀ ਕਹਿਣਾ ਚਾਹਾਂਗੀ ਕਿ ਉਹ ਕਿਸਮਤ ਵਾਲਾ ਹੈ ਜੋ ਬੰਨੋ ਪਤਨੀ ਦੇ ਰੂਪ ਵਿੱਚ ਮਿਲੀ ਹੈ। ਮੈਨੂੰ ਮਾਫ਼ ਕਰ ਦਿਓ।" "ਕੋਈ ਗੱਲ ਨਹੀਂ ਅੰਕਿਤਾ, ਮੈਨੂੰ ਬਿਲਕੁਲ ਵੀ ਬੁਰਾ ਨਹੀਂ ਲੱਗਿਆ। ਵੈਸੇ ਵੀ ਗਲਤੀ ਤੇ ਇਨਸਾਨ ਤੋਂ ਹੁੰਦੀ ਹੈ। ਤੂੰ ਮੇਰੀ ਭੈਣ ਵਾਂਗ ਏਂ, ਆਪਣਾ ਤੇ ਬੱਚੇ ਦਾ ਖਿਆਲ ਰੱਖੀਂ।" ਬੰਨੋ ਨੇ ਕਿਹਾ।
ਅੰਕਿਤਾ ਸਾਹਿਲ ਨਾਲ ਚਲੀ ਗਈ। ਸਭ ਕੁਝ ਠੀਕ ਹੋ ਗਿਆ ਸੀ। ਬੰਨੋ ਬਹੁਤ ਖੁਸ਼ ਸੀ। ਸਿੰਦੋ ਨੇ ਬੰਨੋ ਨੂੰ ਗਲੇ ਲਗਾਇਆ। ਸਰੋਜ ਵੀ ਬਹੁਤ ਖੁਸ਼ ਸੀ। ਬੰਨੋ ਨੇ ਆਪਣੇ ਘਰ ਦੇ ਨਾਲ ਇੱਕ ਹੋਰ ਘਰ ਬਚਾ ਲਿਆ। ਉਸ ਨੇ ਸਮਝਦਾਰੀ ਤੋਂ ਕੰਮ ਲਿਆ ਤਾਂ ਅੱਜ ਉਸ ਦਾ ਪਰਿਵਾਰ ਟੁੱਟਦਾ-ਟੁੱਟਦਾ ਬਚ ਗਿਆ। ਰਿਸ਼ਤੇ ਟੁੱਟਦੇ ਵਕਤ ਨਹੀਂ ਲੱਗਦਾ, ਪਰ ਹਾਂ ਜੋੜਨਾ ਬਹੁਤ ਮੁਸ਼ਕਲ ਹੁੰਦਾ ਹੈ। ਤੁਹਾਡੇ ਸਾਹਮਣੇ ਕਈ ਰੁਕਾਵਟਾਂ ਆਉਣਗੀਆਂ, ਪਰ ਸਾਹਮਣਾ ਤੁਹਾਨੂੰ ਖੁਦ ਨੂੰ ਕਰਨਾ ਪਵੇਗਾ। ਧੰਨਵਾਦ। ਜੇ ਕਹਾਣੀ ਵਧੀਆ ਲੱਗੀ, ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।